ਹੋਵੇ ਪ੍ਰਭ ਮੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ, ਬੇਨਤੀ ਗਰੀਬ ਦੀ। ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ। ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਬੇਨਤੀ ਸੁਣ ਪ੍ਰਭ ਮੇਰੇ। ਮੇਰੇ ਨਾਮ ਕਰ ਆਪਣੇ ਚੇਰੇ, ਮੇਰੇ ਨਾਮ ਕਰ ਆਪਣੇ ਚੇਰੇ, ਮੇਰੇ ਨਾਮ ਕਰ ਆਪਣੇ ਚੇਰੇ, ਬੇਨਤੀ ਗਰੀਬ ਦੀ। ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ। ਮੈਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰੇ ਸਭੇ ਦੁੱਖ ਗਵਾਏ ਜੀਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਰੱਖੋ ਬੇਨਤੀ ਗਰੀਬ ਦੀ, ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ। ਵਿਛੜੇ ਵਿਛੜੇ ਮਨ ਪਲ ਬਖਸ਼ਿਓ, ਡਿਠੜੇ ਸਤਿਗੁਰੂ ਪਾਸ, ਡਿਠੜੇ ਸਤਿਗੁਰੂ ਪਾਸ, ਮੇਰੀ ਬੇਨਤੀ ਗਰੀਬ ਦੀ। ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਮੇਰਾ ਸਤਿਗੁਰੂ ਪ੍ਰੀਤਮ ਪਿਆਰਾ, ਮੇਰਾ ਸਤਿਗੁਰੂ ਪ੍ਰੀਤਮ ਪਿਆਰਾ। ਸਤਿਗੁਰੂ ਰਖਵਾਲਾ, ਮੇਰੀ ਬੇਨਤੀ ਗਰੀਬ ਦੀ। ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ। ਹੋਏ ਨਿਮਾਣੀ ਕਹਿ ਕਵਾਂ, ਹੋਏ ਨਿਮਾਣੀ ਕਹਿ ਕਵਾਂ, ਪੂਰੇ ਸਤਿਗੁਰੂ ਪਾਸ, ਪੂਰੇ ਸਤਿਗੁਰੂ ਪਾਸ, ਮੇਰੀ ਬੇਨਤੀ ਗਰੀਬ ਦੀ। ਸੁਣੀਂ ਮਾਲਕਾ ਮੇਰੀ ਬੇਨਤੀ ਗਰੀਬ ਦੀ।